ਲਾਲ ਕਬੂਤਰ, ਲਾਲ ਕਬੂਤਰ, ਲਾਲ ਕਬੂਤਰ।
ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਵਾਅਦੇ ਮੁਤਾਬਕ ਅੱਜ ਫਿਰ ਹਾਜ਼ਰ ਹਾਂ, ਕਿਉਂਕਿ ਮੈਂ ਕੱਲ ਕਿਹਾ ਸੀ ਵੀ ਜੇ ਇਸ ਬਾਜੇ ਨੇ ਕੋਈ ਹੋਰ ਵੀਡੀਓ ਪਾਈ ਤਾਂ ਮੈਂ ਉਹਦਾ ਇਹਨੂੰ ਜਵਾਬ ਦਊਂਗਾ। ਅੱਜ ਇਹਨੇ ਦੋ ਵੀਡੀਓ ਪਾਈਆਂ ਨੇ, ਉਹ ਦੋਨੇ ਪਲੇ ਕਰਾਂਗੇ, ਦੋਨੇ ਤੁਹਾਨੂੰ ਦਿਖਾਵਾਂਗੇ, ਦੋਨਾਂ ਦਾ ਜਵਾਬ ਦੇਵਾਂਗੇ। ਉਦੋਂ ਪਹਿਲਾਂ ਆਪਾਂ ਅੱਗੇ ਤੁਰੀਏ, ਮੇਰੀਆਂ ਬੱਚੀਆਂ, ਭੈਣਾਂ, ਮਾਤਾਵਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਜੇ ਇਸ ਵੀਡੀਓ ਤੱਕ ਪਹੁੰਚਦੇ ਹੋ ਜਾਂ ਇਹ ਵੀਡੀਓ ਤੁਹਾਡੇ ਤੱਕ ਪਹੁੰਚਦੀ ਆ, ਪਲੀਜ਼ ਇਹਨੂੰ ਨਾ ਦੇਖਿਓ, ਕਿਉਂਕਿ ਇਹਦੇ ਵਿੱਚ ਜਿਹੜੀ ਭਾਸ਼ਾ ਵਰਤੀ ਗਈ ਆ ਉਹ ਸੁਣਨਯੋਗ ਨਹੀਂ ਆ। ਤੋ ਇਸ ਲਈ ਪਹਿਲਾਂ ਹੀ ਮਾਫੀ ਮੰਗਦਾ ਹਾਂ ਤੇ ਇਸ ਵੀਡੀਓ ਨੂੰ ਦੇਖਣ ਤੋਂ ਗੁਰੇਜ਼ ਕਰਿਓ। ਹਾਂਜੀ ਦੋਸਤੋ, ਇਹ ਬਾਜੇ ਨਾਲ ਕੱਲ ਵਾਅਦਾ ਕੀਤਾ ਸੀ ਆਵਾਂਗਾ ਵਾਪਸ ਤੇਰੀ ਵੀਡੀਓ ਦਾ ਜਵਾਬ ਦੇਣ ਨੂੰ, ਤੇ ਹਾਂ ਵੀ ਬਾਜਿਆ ਆ ਗਿਆ। ਤੇਰੇ ਕੋਲ ਦੋ ਹੀ ਗੱਲਾਂ ਨੇ, ਬਿੰਗਾ ਮੂੰਹ ਤੇ ਸਰਕਾਰੀ, ਬਿੰਗਾ ਮੂੰਹ ਤੇ ਸਰਕਾਰੀ। ਹੁਣ ਯਾਰ ਇਹ ਬਿੰਗੇ ਮੂੰਹ ਦਾ ਮੈਂ ਕੀ ਕਰਾਂ, ਰੱਬ ਨੇ ਦਿੱਤਾ ਹੀ ਏਦਾਂ ਦਾ ਆ, ਪਰ ਇਹ ਬਿੰਗਾ ਮੂੰਹ ਤੇਰੇ ਵਰਗੇ ਸਿੱਧਿਆਂ ਨੂੰ ਨਾ ਕੋਡੇ ਕਰਕੇ ਸਾਰਾ ਕੁਝ ਹੀ ਬਿੰਗਾ ਕਰ ਦਿੰਦਾ। ਇਹ ਤੈਨੂੰ ਮੈਂ ਅੱਜ ਦੱਸ ਦਿੰਦਾ, ਜਿੱਦਣ ਤੱਕ ਆਹ ਕੁੱਤ ਕਲੇਸ਼ ਆਪਣਾ ਮੁੱਕਣਾ ਨਾ, ਤੈਨੂੰ ਆਪਣੇ ਆਪ ਨੂੰ ਬਿੰਗਾ ਲੱਗਣ ਲੱਗ ਪੈਣਾ ਤੂੰ, ਵਿਆਹ ਕੀ ਹੋ ਗਿਆ। ਇਹ ਮੇਰੀ ਗੱਲ ਯਾਦ ਰੱਖੀ। ਮੈਨੂੰ ਤਾਂ ਲੱਗਦਾ ਸੀ ਤੂੰ ਸੁਧਰ ਜਾਏਗਾ, ਪਰ ਕਹਿੰਦੇ ਕਦੀ ਕੁੱਤੇ ਦੀ ਪੂਛ ਵੀ ਸਿੱਧੀ ਹੋਈ ਆ?
ਨਹੀਂ।
ਕੱਲ ਤੇਰੇ ਲਈ ਇੱਕ ਸ਼ਬਦ ਵਰਤਿਆ ਸੀ, ਕਲੰਨ।
ਮੈਂ ਗਿਰਿਆ ਹੋਇਆ ਬੰਦਾ ਜਮਾਂ ਬੱਲੀਏ।
ਕਲੰਨ ਪਰ ਤੂੰ ਕਲੰਨ ਨਹੀਂ ਆ।
Okay, okay, thank you.
रुको जरा, सबर करो।
ਮੇਰੇ ਤੋਂ ਗਲਤੀ ਹੋ ਗਈ ਤੈਨੂੰ ਕਲੰਨ ਕਹਿ ਕੇ, ਤੂੰ ਮਹਾ ਕਲੰਨ ਆ।
एकदम इन्होंने वक्त बदल दिया, जज्बात बदल दिए।
ਜਾਂ ਹੁਣ ਕਲੰਨਾਂ ਦਾ ਸਰਦਾਰ ਆ, ਕਿਉਂਕਿ ਪਦਵੀ ਤੇਰੀ ਉੱਚੀ ਆ, ਕੱਲਾ ਕਲੰਨ ਨਹੀਂ ਆ ਤੂੰ। ਹਾਂ ਵੀ ਮਹਾ ਕਲੰਨ, ਇਦੋਂ ਪਹਿਲਾਂ ਆਪਾਂ ਕੋਈ ਹੋਰ ਗੱਲ ਕਰੀਏ, ਮੈਂ ਤੇਰੀਆਂ ਦੋਨੇ video back to back play ਕਰ ਦੇਣੀਆਂ, ਕਿਉਂਕਿ ਬਕਵਾਸ ਤਾਂ ਤੂੰ ਉਹੀ ਮਾਰੀ ਹੁੰਦੀ ਆ, ਤੇ ਉਦੋਂ ਬਾਅਦ ਆਪਾਂ ਤੇਰੀਆਂ ਵੀਡੀਓ ਦੀ ਗੱਲ ਕਰਦੇ ਆ। ਆ ਲਓ ਜੀ, ਇਹਦੀਆਂ ਦੋ ਵੀਡੀਓ ਅੱਜ ਟਿਕਟੌਕ ਤੇ ਮੈਨੂੰ ਮਿਲੀਆਂ ਤੇ ਦੋਨੇ ਵੀਡੀਓ ਪਲੇ ਕਰਨ ਲੱਗਿਆ।
ਮੈਨੂੰ ਧਮਕੀਆਂ ਦੇ ਰਿਹਾ ਹਿੰਦੁਸਤਾਨੀ ਅੱਤਵਾਦੀ, ਇਹ ਹੈਗਾ ਲੰਡੂ ਪੱਤਰਕਾਰ ਬੂਟਾ ਬਾਸੀ California ਤੋਂ। ਰਾਤੀ ਮੈਨੂੰ ਕਾਲ ਕਰਕੇ ਕਹਿੰਦਾ ਮੈਂ ਤੇਰਾ ਆਹ ਕਰਾ ਦੂੰ ਹਿੰਦੁਸਤਾਨ ਦੇ ਵਿੱਚ, ਮੈਂ ਤੇਰਾ ਯੋ ਕਰਾ ਦੂੰ। ਜੋ ਕਰਨਾ ਤੂੰ ਕਰ, ਤੂੰ ਇੱਕ ਅਮਰੀਕਨ ਸਿਟੀਜ਼ਨ ਨੂੰ ਥ੍ਰੈਟ ਕਰ ਰਿਹਾ। ਰਿਕਾਰਡਿੰਗ ਮੇਰੇ ਕੋਲ ਪਈ ਆ, ਰਿਪੋਰਟ ਤੇਰੀ ਮੈਂ FBI ਨੂੰ ਵੀ ਕਰੂੰ। ਦੂਜੀ ਗੱਲ ਹੋਰ, ਤੂੰ ਦੋ ਭਰਾਵਾਂ ਦੀ ਲੜਾਈ ਦੇ ਵਿੱਚੋਂ ਆਪਣਾ ਫਾਇਦਾ ਚੱਕਣਾ ਚਾਹੁੰਦਾ। ਜਿੱਦਾਂ ਹਿੰਦੁਸਤਾਨ ਦੀ ਗੌਰਮੈਂਟ ਨੇ ਰਿਪੂ ਦਮਨ ਮਲਕ ਦਾ ਜਿਹੜਾ ਕੇਸ ਸੀਗਾ ਉਹ ਭਾਈ ਹਰਦੀਪ ਸਿੰਘ ਨਿੱਜਰ ਦੇ ਉੱਤੇ ਪਾਉਣਾ ਚਾਹਿਆ, ਪਰ ਉਹ ਨਹੀਂ ਹੋ ਸਕਿਆ।
ਫੇਰ ਤੂੰ ਗੱਲ ਕਰਦਾ ਦੋ ਬੰਦਿਆਂ ਦੇ ਤਾਂ ਨਾਂ ਲਏ ਆ, ਮੈਂ ਸਾਬੀ ਦਾ ਬੰਦਾ ਕਿ ਮੇਜਰ ਦਾ ਬੰਦਾ? ਮੈਂ ਕਿਸੇ ਦਾ ਬੰਦਾ ਨਹੀਂ, ਬੰਦਾ ਮੈਂ ਉਸ ਅਕਾਲ ਪੁਰਖ ਦਾ। ਜਿਹੜਾ ਬੰਦਾ ਖਾਲਿਸਤਾਨ ਦੀ ਗੱਲ ਕਰਦਾ ਉਹ ਸਾਡਾ ਮਿੱਤਰ ਆ। ਤੂੰ ਹਿੰਦੁਸਤਾਨ ਦਾ ਤਿਰੰਗਾ ਚੱਕੀ ਫਿਰਦਾ, ਇੱਥੇ ਮਾਵਾਂ ਬਿਲਕਦੀਆਂ ਨੇ। ਤੂੰ ਵੀਡੀਓ ਵੀ ਦੇਖ ਲਈ ਵੀ ਮੇਰੇ ਸਾਹਮਣੇ ਮੇਰੇ ਪੁੱਤ ਪਾਣੀ ਮੰਗਦਾ ਸੀਗਾ ਤਾਂ ਉਹਨਾਂ ਦੇ ਮੂੰਹ ਦੇ ਵਿੱਚ ਪੈਟਰੋਲ ਪਾ ਕੇ ਅੱਗ ਲਾਈ ਆ। ਤਾਂ ਤੂੰ ਰਾਤੀ ਮੈਨੂੰ ਕਾਲ ਕਰਕੇ ਕਹਿੰਦਾ ਵੀ ਤੂੰ 15 ਅਗਸਤ ਤੇ ਵੀ ਐਮਬੈਸੀ ਜਾਣਾ, 26 ਜਨਵਰੀ ਵੀ ਜਾਣਾ, ਇਹ ਤਿਰੰਗਾ ਤੇਰੇ ਪਿੱਛੇ ਦੇਣਾ। ਜਿਹੜੇ ਜਿਹੜੇ ਬੰਦਿਆਂ ਦੇ ਨਾਲ ਇਹ ਵਿਚਰਦਾ, ਸਾਰਿਆਂ ਦੀਆਂ ਫੋਟੋ ਸ਼ੇਅਰ ਕਰਨ ਲੱਗਾ, ਹੁਣ ਚੀਕ ਨਾ ਮਾਰਿਓ।
ਅੱਜ ਤੱਕ ਇੱਥੇ ਕੋਈ ਨਾ ਟਿਕਿਆ, ਕੀ ਰਾਜਾ ਕੀ ਰਾਣਾ। ਪੰਛੀ ਦੇ ਪਰਛਾਵੇਂ ਵਾਂਗੂ ਇੱਕ ਦਿਨ ਤੈਂ ਢਲ ਜਾਣਾ। ਸੱਚੇ ਕੰਮ ਨੂੰ ਨੀ, ਸੱਚੇ ਕੰਮ ਨੂੰ ਕਹੇ ਨਾ ਕਦੇ ਹੂੰ, ਐਵੇਂ ਨਾ ਜਿੰਦੇ ਮਾਣ ਕਰੀਂ।
ਆ ਚਿੱਬੇ ਮੂੰਹ ਵਾਲਾ ਬੂਟਾ ਬਾਸੀ ਲੰਡੂ ਪੱਤਰਕਾਰ ਮੈਨੂੰ ਰਾਤੀ ਧਮਕਾ ਰਿਹਾ ਸੀਗਾ ਕਿ ਮੈਂ ਹਿੰਦੁਸਤਾਨ 'ਚ ਤੇਰਾ ਆਹ ਕਰਾ ਦੂੰ, ਵਾਹ ਕਰਾ ਦੂੰ। ਵੀਡੀਓ ਮੈਂ ਦੁਬਾਰਾ ਪਾ ਰਿਹਾ, ਮੇਰੀ ਫੋਟੋ ਖਿੱਚ ਤਾਂ ਜੜਾ ਕੇ ਹਿੰਦੁਸਤਾਨ ਦੀ ਐਮਬੈਸੀ ਦੇ ਵਿੱਚ ਲਾ ਦੇ। ਤੂੰ ਮੈਨੂੰ ਰਾਤੀ ਕਾਲ ਕਰਕੇ ਧਮਕੀਆਂ ਦੇ ਰਿਹਾ ਸੀ ਨਾ ਕਿ ਮੈਂ ਤੇਰਾ ਆਹ ਕਰਵਾ ਦੂੰ, ਯੋ ਕਰਵਾ ਦੂੰ। ਮੈਂ ਤੈਨੂੰ ਇਹ ਗੱਲ ਕਹਿਣਾ, ਜੋ ਪੱਟਣਾ ਤੁਸੀਂ ਪੱਟ ਲਓ, ਸ਼ਕਲ ਦਿਖਾਲ ਕੇ ਗੱਲ ਕਰ ਰਿਹਾ, ਮੇਰੀ ਫੋਟੋ ਖਿਚਵਾ ਕੇ ਹਿੰਦੁਸਤਾਨ ਐਮਬੈਸੀ ਦੇ ਵਿੱਚ ਲਾ ਦੇ। ਨਾ ਮੈਂ ਸਾਲਿਆ ਵੀਜ਼ਾ ਲੈਣਾ, ਮੈਂ ਢੂਆ ਨਹੀਂ ਮਾਰਦਾ ਤੇਰੇ ਇੰਡੀਆ ਦਾ। ਤੈਨੂੰ ਆਦਤ ਹੋਊਗੀ ਆ ਚਿੱਬੇ ਮੂੰਹ ਵਾਲਿਆ, ਸੁਣ ਲਾ, ਹਿੰਦੁਸਤਾਨੀਆਂ ਦੀਆਂ ਚਿੱਤੜਾਂ ਤੇ ਜੀਭ ਫੇਰਨ ਦੀ, ਅਸੀਂ ਢੂਆ ਨਹੀਂ ਮਾਰਦੇ। ਕਿੱਦਾਂ ਸੋਸ਼ਲ ਮੀਡੀਆ ਤੇ ਕਿੱਕਲੀ ਪੈਂਦੀ ਪੂਰੀ ਕਿ ਨਹੀਂ? ਜਿਹਦੇ ਸਾਲੇ ਦੀ ਧੌਣ ਤੇ ਗੋਡਾ ਰੱਖੋ ਹਨਾ, ਉਹੋ ਹੀ ਪਿਓ ਕਹਿੰਦਾ। ਮੈਨੂੰ ਕਹਿੰਦੇ ਆ ਵੀ ਇਹਨੂੰ ਕੋਈ ਹੱਥ ਨਹੀਂ ਪਾਉਂਦਾ ਸੀ, ਤਾਂ ਹੁਣ ਸਵਾਦ ਹੀ ਸਾਲਾ ਬੜਾ ਆ ਰਿਹਾ। ਤੇਰੀ ਧੌਣ ਤੇ ਗੋਡਾ ਐਦੇ ਰੱਖਣਾ, ਭੱਜ ਜਿੱਥੇ ਤੱਕਰ ਭੱਜਦਾ।
ਹਾਂਜੀ, ਵੀਡੀਓ ਪਲੇ ਕਰਤੀਆਂ, ਤੁਸੀਂ ਦੇਖ ਵੀ ਲਈਆਂ ਆ। ਪਹਿਲਾਂ ਤਾਂ ਮੈਂ ਤੈਨੂੰ ਇਹ ਕਹਾਂਗਾ ਵੀ ਕੱਲ ਤੂੰ ਚਾਰ ਇਲਜ਼ਾਮ ਮੇਰੇ ਤੇ ਲਾਏ ਸੀ ਤੇ ਮੈਂ ਤੈਨੂੰ ਚੌਹਾਂ ਦਾ ਜਵਾਬ ਦਿੱਤਾ ਸੀ, ਨਾਲ ਤੇਰੇ ਤੋਂ ਪ੍ਰੂਫ ਮੰਗੇ ਸੀ ਵੀ ਸਬੂਤ ਲੈ ਕੇ ਆ, ਜੇ ਨਹੀਂ ਲੈ ਕੇ ਆਉਂਦਾ ਫਿਰ ਤੂੰ ਇੱਕ ਪਿਓ ਦਾ ਨਹੀਂ। ਅੱਜ ਤੂੰ ਉਹਨਾਂ ਚਾਰ ਇਲਜ਼ਾਮਾਂ ਦੀ ਕੋਈ ਗੱਲ ਨਹੀਂ ਕੀਤੀ, ਹੋਰ ਪਾਸੇ ਨੂੰ ਤੁਰ ਪਿਆ ਕਿਉਂਕਿ ਤੇਰੇ ਕੋਲ ਸਬੂਤ ਨਹੀਂ ਆ। ਤੂੰ ਆਪ ਸਾਬਤ ਕਰਤਾ ਵੀ ਤੂੰ ਇੱਕ ਪਿਓ ਦੀ ਨਸਲ ਨਹੀਂ ਆ।
बात तो सही है।
ਹੁਣ ਤੂੰ ਅੱਜ ਜਿਹੜੀ ਵੀਡੀਓ ਪਾਈਆਂ ਦੋ, ਆਪਾਂ ਉਹਦੀ ਗੱਲ ਕਰਦੇ ਆ।
ਅੱਜ ਤੂੰ ਕਿਹਾ ਵੀ ਇਸ ਬੰਦੇ ਨੇ ਮੈਨੂੰ ਦੋਨਾਂ ਵੀਡੀਓ 'ਚ ਤੂੰ ਕਹਿ ਰਿਹਾ ਬਾਰ-ਬਾਰ ਕਿ ਇਹਨੇ ਮੈਨੂੰ ਰਾਤੀ ਕਾਲ ਕੀਤੀ। ਯੈਸ, ਮੈਂ ਤੈਨੂੰ ਇੱਕ ਵਾਰ ਨਹੀਂ, 4-5 ਵਾਰ ਕਾਲ ਕੀਤੀ ਤੇ ਤੂੰ ਮੇਰਾ ਫੋਨ ਸਿਰਫ ਇੱਕ ਵਾਰੀ ਚੱਕਿਆ ਤੇ ਤੇਰੇ ਨਾਲ 9 ਮਿੰਟ ਗੱਲ ਹੋਈ ਆ। ਤੇ ਮੈਂ ਜਿਵੇਂ ਕੱਲ ਵੀ ਕਿਹਾ ਸੀ ਵੀਡੀਓ 'ਚ ਵੀ ਮੈਂ ਰਿਕਾਰਡਿੰਗ ਨਹੀਂ ਕੀਤੀ, ਜੇ ਤੂੰ ਬਿਨਾਂ ਦੱਸੇ ਤੋਂ ਮੇਰੀ ਰਿਕਾਰਡਿੰਗ ਕੀਤੀ ਆ, ਮੈਂ ਤੈਨੂੰ ਇਸ ਵੀਡੀਓ ਦੇ ਉੱਤੇ ਪਰਮਿਸ਼ਨ ਦਿੰਨਾ ਆ ਕਿ ਤੂੰ ਬੇਝਿਜਕ ਹੋ ਕੇ ਮੇਰੀ ਵੀਡੀਓ ਪਾ, ਰਿਕਾਰਡਿੰਗ ਪਾ, ਮੈਂ ਉਹਦਾ ਕੋਈ ਵੀ ਕਾਨੂੰਨੀ ਐਕਸ਼ਨ ਨਹੀਂ ਲਵਾਂਗਾ। ਤੂੰ ਵੀਡੀਓ ਪਾ ਤੇ ਲੋਕਾਂ ਨੂੰ ਦੱਸ ਵੀ ਇਹ ਬੰਦੇ ਨੇ ਮੈਨੂੰ ਆਹ ਧਮਕੀਆਂ ਦਿੱਤੀਆਂ, ਫਿਰ ਉਹਨੂੰ ਸਰਕਾਰੀ ਦਰਬਾਰੇ ਵੀ ਲੈ ਕੇ ਜਾ। ਜਿਹੜਾ ਤੂੰ ਮੈਨੂੰ ਹਿੰਦੁਸਤਾਨੀ ਅੱਤਵਾਦੀ ਦੱਸਦਾ ਨਾ, ਮੇਰਾ ਅੱਤਵਾਦ ਜਿਹੜਾ ਹੈਗਾ ਆ ਉਹ ਸਾਬਤ ਕਰ ਕਿੱਥੇ ਆ। ਮੈਂ ਤੈਨੂੰ ਚੈਲੰਜ ਕਰਦਾ ਆ, ਤੂੰ ਰਿਕਾਰਡਿੰਗ ਪਾ, ਉਹਦੇ ਵਿੱਚ ਕਿਹੜੀ ਧਮਕੀ ਤੈਨੂੰ ਦਿੱਤੀ ਗਈ ਆ ਉਹ ਲੋਕਾਂ ਨੂੰ ਦਿਖਾ। ਜੇਕਰ ਤੂੰ ਨਹੀਂ ਦਿਖਾਉਂਦਾ ਜਾਂ ਤੂੰ ਨਹੀਂ ਪਾਉਂਦਾ, ਫਿਰ ਅੱਜ ਦੂਜੀ ਵਾਰੀ ਤੂੰ ਸਾਬਤ ਕਰੇਂਗਾ ਕਿ ਤੂੰ ਇੱਕ ਪਿਓ ਦੀ ਔਲਾਦ ਨਹੀਂ ਆ, ਤੈਨੂੰ ਆਪਣਾ ਬਰਥ ਸਰਟੀਫਿਕੇਟ ਚੈੱਕ ਕਰਨ ਦੀ ਜ਼ਰੂਰਤ ਹੈ ਬਾਜਿਆ।
ਮੈਂ ਗਿਰਿਆ ਹੋਇਆ ਬੰਦਾ ਜਮਾਂ ਬੱਲੀਏ।
ਕਲੰਕ। ਉਦੋਂ ਅਗਲੀ ਗੱਲ, ਤੂੰ ਧਮਕੀ ਦਿੰਦਾ FBI ਦੀ, ਮੈਂ ਤੇਰੀ FBI ਕੋਲ ਰਿਪੋਰਟ ਕਰੂੰਗਾ। ਅਖੇ ਜੀ ਤੂੰ US citizen ਨੂੰ ਥ੍ਰੈਟ ਕੀਤਾ। ਮੈਂ ਕਿਹੜਾ ਅਫਗਾਨਿਸਤਾਨ ਦਾ ਸਿਟੀਜ਼ਨ ਆ, ਮੈਂ ਵੀ ਅਮਰੀਕਾ ਦੇ ਸਿਟੀਜ਼ਨ ਆ। ਜੇ ਲੋੜ ਹੈ ਤਾਂ ਤੈਨੂੰ ਪਾਸਪੋਰਟ ਵੀ ਦਿਖਾਣਾ ਤੇਰਾ, ਤਾਂ ਮੈਨੂੰ ਪਤਾ ਨਹੀਂ। ਬਾਜੇ, FBI ਨੂੰ ਤੂੰ ਪਤਾ ਨਹੀਂ ਕਦੋਂ ਕੰਪਲੇਂਟ ਕਰਨੀ ਨਹੀਂ ਕਰਨੀ, ਮੈਨੂੰ ਤੇਰਾ ਪਤਾ ਨਹੀਂ। ਖਰੇ ਤੈਨੂੰ ਅੰਗਰੇਜ਼ੀ ਦੇ ਚਾਰ ਸ਼ਬਦ ਲਿਖਣੇ ਆਉਂਦੇ ਆ ਨਹੀਂ ਆਉਂਦੇ ਆ।
गजब बेइज्जती है।
ਆ ਕੰਪਲੇਂਟ ਦੇਖ ਲੈ 3 ਪੇਜ ਦੀ ਸਕਰੀਨ ਤੇ। ਇਹ ਕੰਪਲੇਂਟ ਅੱਜ ਤੇਰੇ ਤੇ ਤੇਰੇ ਨਾਲ ਦਿਆਂ ਦੇ ਖਿਲਾਫ ਲਿਖ ਕੇ ਵਿਦ ਸਬੂਤ FBI ਨੂੰ ਭੇਜੀ ਆ। ਆ ਉੱਪਰ ਲਿਖਿਆ ਨਾ ਡੇਟ 22 ਅਗਸਤ 2024, ਥੱਲੇ FBI ਦੇ ਰੋਜ਼ਵੈਲ ਸੈਕਰਾਮੈਂਟੋ ਏਰੀਆ ਦਾ ਹੈੱਡਕੁਆਟਰ ਦਾ ਐਡਰੈਸ ਵੀ ਆ। ਬਾਕੀ ਸਾਰਾ ਕੰਟੈਂਟ ਮੈਂ ਬਲਰ ਕਰਤਾ ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਤੈਨੂੰ ਜਾਂ ਹਾਲੇ ਹੋਰ ਕਿਸੇ ਨੂੰ ਕੰਫੀਡੈਂਸ਼ੀਅਲ ਇਨਫੋਰਮੇਸ਼ਨ ਜਿਹੜੀ ਆ ਉਹ ਪਤਾ ਲੱਗੇ, ਉਹ ਫਿਰ FBI ਵਾਲੇ ਤੁਹਾਨੂੰ ਆਪੇ ਹੀ ਦੱਸਣਗੇ। ਆਹ ਨਾਲ ਹੁਣ ਤੈਨੂੰ ਹੋਰ ਦਿਖਾਉਣ ਲੱਗਾ ਇੱਕ ਚੀਜ਼। ਮੈਂ ਇਕੱਲੀਆਂ ਗੱਲਾਂ ਨਹੀਂ ਕਰਦਾ ਵੀ ਮੈਂ ਕਰੂੰਗਾ ਜਾਂ ਕਰਤੀ ਆ, ਚਾਰ ਸ਼ਬਦ ਲੈ ਕੇ ਐਵੇਂ ਦਿਖਾਤੇ। ਆ ਡਾਕਖਾਨੇ ਦਾ ਉਹ ਲਿਫਾਫਾ ਜਿੱਥੇ $30 ਮੈਂ ਆਪਣੀ ਕਿਰਤ ਕਮਾਈ ਚੋਂ ਲਾਏ ਆ, ਤੇ ਉਹ 30 ਡਾਲਰਾਂ ਵਾਲੀ ਸਟੈਂਪ ਲਾ ਕੇ ਓਵਰਨਾਈਟ ਕੰਪਲੇਂਟ ਵਿਦ ਸਬੂਤ ਅੱਜ ਭੇਜੀ ਆ। ਲਿਫਾਫੇ ਦੇ ਥੱਲੇ FBI ਦਾ ਐਡਰੈਸ ਆ, ਉੱਪਰ ਡਾਕਖਾਨੇ ਦੀ ਸਟੈਂਪ ਆ, ਅੱਜ ਦੀ ਡੇਟ ਆ। ਸੋ ਬਾਜਿਆ, ਤੇਰਾ ਨਹੀਂ ਮੈਨੂੰ ਪਤਾ ਤੂੰ ਕਦੋਂ ਕੰਪਲੇਂਟ ਕਰਨੀ ਨਹੀਂ ਕਰਨੀ, ਪਰ ਮੈਂ ਅੱਜ ਕਰਤੀ ਆ ਤੇ ਆਉਣ ਵਾਲੇ ਦਿਨਾਂ ਵਿੱਚ ਤੇਰੇ ਖਿਲਾਫ ਇੱਕ ਹੋਰ ਵੱਖਰੀ ਕੰਪਲੇਂਟ ਕਰਨੀ ਆ ਹੋਮਲੈਂਡ ਸਿਕਿਉਰਿਟੀ ਨੂੰ, ਕਿਉਂਕਿ ਜਿਹੜੇ ਤੂੰ ਜਾਲੀ ਪੇਪਰ ਵਰਤ ਕੇ ਅਮਰੀਕਾ 'ਚ ਪੱਕਾ ਹੋਇਆ, ਕਿਉਂਕਿ ਤੇਰੀ ਅੱਜ ਮੈਂ ਕੁੰਡਲੀ ਬਣਾਈ ਆਲੇ ਦੁਆਲੇ ਨੂੰ, ਉਹਨਾਂ ਪੇਪਰਾਂ ਦੀ ਰੀ ਇਨਵੈਸਟੀਗੇਸ਼ਨ ਕਰਾਉਣੀ ਹੈ ਤੇਰੀ, ਕਿਉਂਕਿ ਤੈਨੂੰ ਦੂਜਿਆਂ ਤੇ ਉਂਗਲਾਂ ਚੱਕਣ ਦਾ ਬਹੁਤ ਸ਼ੌਂਕ ਆ। ਤੈਨੂੰ ਮੈਂ ਦੱਸੂਗਾ ਵੀ ਜਾਲੀ ਪੇਪਰ ਵਰਤ ਕੇ ਕਿੱਦਾਂ ਪੱਕੇ ਹੋਈਦਾ। ਇਹ ਤੇਰੇ ਨਾਲ ਵਾਅਦਾ ਰਿਹਾ ਵੀ ਤੇਰੇ ਖਿਲਾਫ ਆਉਣ ਵਾਲੇ 2-4 ਦਿਨ ਚ ਕੰਪਲੇਂਟ ਪਾਉਂਗਾ। ਉਦੋਂ ਬਾਅਦ ਤੂੰ ਆਹ ਫੋਟੋਆਂ ਪਾਉਣਾ ਯੂਬਾ ਸਿਟੀ ਕਮੇਟੀ ਗੁਰਦੁਆਰਾ ਸਾਹਿਬ ਕਮੇਟੀ ਦੀਆਂ, ਕਦੀ ਤੂੰ ਮੇਰੇ ਦਾ ਫੰਕਸ਼ਨ ਦੀ ਫੋਟੋ ਪਾਉਣਾ। ਮੈਂ ਹਰ ਸਾਲ ਫੰਕਸ਼ਨ ਕਰਦਾ ਆਪਣੇ ਅਖਬਾਰ ਦਾ, 600 ਬੰਦਾ ਇਕੱਠਾ ਕਰਦਾ, ਤੂੰ 20 ਲੰਡੂ ਨਹੀਂ ਇਕੱਠੇ ਕਰ ਸਕਦਾ ਆਪਣੇ ਵਰਗੇ ਬੰਦੇ ਤਾਂ ਬਹੁਤ ਦੂਰ ਦੀ ਗੱਲ ਆ।
ਮੈਂ ਗਿਰਿਆ ਹੋਇਆ ਬੰਦਾ ਜਮਾਂ ਬੱਲੀਏ।
ਕਲੰਕ। ਜਿਹੜੇ ਲੋਕ ਮੇਰੇ ਨਾਲ ਜੁੜੇ ਆ, ਮੇਰੇ ਕੋਲ ਆਉਂਦੇ ਆ, ਮੇਰੇ ਸਪੋਰਟਰ ਆ, ਕਿਉਂਕਿ ਉਹਨਾਂ ਨੂੰ ਪਤਾ ਬੂਟਾ ਬਾਸੀ ਹੱਕ ਸੱਚ ਤੇ ਖੜਦਾ। ਮੈਨੂੰ ਇੱਥੇ ਬੈਠ ਕੇ ਤੇਰੇ ਵਰਗੇ ਲੰਡੂ ਨੂੰ ਕੋਈ ਸਫਾਈ ਦੇਣ ਦੀ ਜ਼ਰੂਰਤ ਨਹੀਂ ਆ। ਤੂੰ ਤਾਂ ਸਿਰਫ ਬਕਵਾਸ ਕਰ ਸਕਦਾ, ਲੋਕੀ ਗਾਂਡ ਥਾਣੀ ਹੱਗਦੇ, ਤੂੰ ਮੂੰਹ ਥਾਣੀ ਹੱਗਦਾ। ਇਹ ਉਸ ਹੱਗ ਦੀ ਤੂੰ ਕਮਾਈ ਖਾਨਾ। ਟਿਕਟੋਕ ਤੇ ਹੱਗਦਾ ਤੂੰ, ਫਿਰ ਉਹਦੇ ਤੈਨੂੰ ਪੈਸੇ ਆਉਂਦੇ ਆ। ਤੂੰ ਪੈਸੇ ਨਹੀਂ ਖਾਂਦਾ, ਤੂੰ ਗੂੰ ਖਾਨਾ ਲੋਕਾਂ ਦਾ। ਜਿਹੜੇ ਵਿਊਅਰ ਆਉਂਦੇ ਆ, ਉਹਦੇ ਤੈਨੂੰ ਪੈਸੇ ਆਉਂਦੇ ਹੋਣੇ ਆ। ਇਹ ਤੇਰੀ ਕਮਾਈ ਆ, ਇਹ ਤੇਰਾ ਧੰਦਾ ਆ। ਦਾਰੂ ਨਾਲ ਤੂੰ 24 ਘੰਟੇ ਡੱਕਿਆ ਰਹਿਣਾ। ਇਹ ਤੂੰ ਖਾਲਿਸਤਾਨੀ ਆ, ਇਹ ਤੂੰ ਪੰਥਕ ਆ। ਅੱਜ ਜਿਹੜੀ ਤੂੰ ਵੀਡੀਓ ਪਾਈ ਆ ਯੂਬਾ ਸਿਟੀ ਕਮੇਟੀ ਦੀ ਤੇ ਗੁਰਦੁਆਰੇ ਦੀ ਤੇ ਫੋਟੋਆਂ ਪਾ ਕੇ, ਕੌਂਸਲੇਟ ਦਾ EMPLOYEE ਉਹਨਾਂ ਨੇ ਸੱਦਿਆ, ਸਰੋਪੇ ਉਹਨਾਂ ਨੇ ਦਿੱਤੇ, ਉਹੀ ਖਾਲਿਸਤਾਨੀ ਨੇ, ਕੱਟੜ ਖਾਲਿਸਤਾਨੀਆਂ ਦੇ ਯਾਰ ਨੇ। ਤੇਰੀ ਕੀ ਕਾਂਡ ਪਾਟ ਗਈ? ਜੇ ਬਾਹਲੀ ਤਕਲੀਫ ਹੈ, ਯੂਬਾ ਸਿਟੀ ਕਮੇਟੀ ਦੇ ਹੱਕ 'ਚ ਵੱਜ ਜਾ ਕੇ ਐਸ ਗੁੱਫੜ ਦੇ ਨਾਲ ਪੰਗੇ ਕਾਹਤੇ ਲੈਣਾ?
ਮੈਂ ਗਿਰਿਆ ਹੋਇਆ ਬੰਦਾ ਜਮਾਂ ਬੱਲੀਏ।
ਕਲੰਕ। ਤੂੰ ਨਾ ਆਪਣੀ ਦੂਜੀ ਵੀਡੀਓ 'ਚ ਕਿਹਾ ਨਾ, ਕਿਉਂ ਪੈਂਦੀ ਸੋਸ਼ਲ ਮੀਡੀਆ ਤੇ ਕਿੱਕਲੀ। ਉਹ ਤਾਂ ਕਿੱਕਲੀ ਦਾ ਤੇਰੀ ਮੈਂ ਪਾਉਂ, ਨਾਲ ਤੇਰਾ ਮਲਵਈ ਗਿੱਧਾ ਵੀ ਪਾਉਂ। ਨਾਨਕੇ ਮੇਰੇ ਮਲਵਈ ਆ। ਮਲਵਈ ਗਿੱਧੇ ਦੇ ਨਾਲ ਨਾਲ ਇੱਕ ਨਾ ਉਹ ਭੰਗੜੇ ਵਿੱਚ ਇੱਕ ਨਾ ਝਾਫਾ ਆਈਟਮ ਹੁੰਦੀ ਆ, ਜਿਹੜੇ ਐ ਕਰਦੇ ਹੁੰਦੇ ਆ, ਤੇਰਾ ਝਾਫਾ ਵੀ ਕਰਾਉਂ ਮੈਂ, ਫਿਕਰ ਨਾ ਕਰ। ਤੂੰ ਕਹਿੰਦਾ ਵੀ ਕੋਈ ਕਹਿੰਦੇ ਲੋਕੀ ਇਹਨੂੰ ਕੋਈ ਹੱਥ ਨਹੀਂ ਪਾਉਂਦਾ। ਪੁੱਤ ਮੇਰਿਆ, ਤੂੰ ਵੀ ਹੱਥ ਇਹੋ ਜਿਹੀ ਥਾਂ ਪਾਇਆ ਜਿੱਥੋਂ ਹੁਣ ਤੇਰੀ ਨਾ ਮਰੋੜ ਕੇ ਉਹੀ ਹੱਥ ਤੇਰੇ ਮੈਂ ਪਿੱਛੇ ਨਾ ਦਿੱਤਾ। ਹਰਭਜਨ ਸਿੰਘ ਬਾਸੀ ਦਾ ਮੁੰਡਾ ਨਹੀਂ, ਮੇਰਾ ਨਾਂ ਆ Boota Singh Basi, ਪਿਓ ਦਾ ਨਾਂ ਹਰਭਜਨ ਸਿੰਘ ਬਾਸੀ, ਪਿੰਡ ਦਾਦੂਵਾਲ, ਜ਼ਿਲ੍ਹਾ ਜਲੰਧਰ। ਤੇਰੇ ਵਾਂਗੂ Bajwa Khalistani ਲਿਖ ਕੇ ਨਾ ਆਪਣੀ ਆਇਡੈਂਟੀਟੀ ਨਹੀਂ ਲੁਕਾਉਂਦਾ। ਜੇ ਇੱਕ ਪਿਓ ਦਾ ਆ ਨਾ, ਦੱਸ ਤੇਰਾ ਪੂਰਾ ਨਾਂ ਕੀ ਆ? ਲੋਕਾਂ ਨੂੰ ਨਹੀਂ ਦੱਸਦਾ ਤੂੰ, ਪਰ ਮੈਨੂੰ ਪਤਾ ਹੈ ਤੇਰਾ ਪੂਰਾ ਨਾਂ ਕੀ ਆ। ਪਤਾ ਕਰ ਲਿਆ ਤੂੰ ਕਿਹੜੇ ਚਵਲ ਪਾਸਿਓਂ ਆਇਆ, ਉਹ ਵੀ ਪਤਾ ਕਰ ਲਿਆ, ਕਿਉਂਕਿ ਤੇਰੀ ਕੰਪਲੇਂਟ ਹੁਣ ਮੈਂ ਹੋਮਲੈਂਡ ਸਿਕਿਉਰਿਟੀ ਨੂੰ ਕਰਨੀ ਆ। ਓਪਨਲੀ ਕਹਿ ਰਿਹਾ, ਰਾਤ ਤੱਕ ਤੈਨੂੰ ਕੋਈ ਧਮਕੀ ਨਹੀਂ ਦਿੱਤੀ ਕਿ ਤੇਰਾ ਇੰਡੀਆ 'ਚ ਆਹ ਕਰਾਊਂ, ਉਹ ਕਰਾਊਂ। ਜਿਹੜੀਆਂ ਤੂੰ ਗੱਲਾਂ ਬਣਾਉਣਾ ਲੋਕਾਂ ਨੂੰ ਗੁੰਮਰਾਹ ਕਰਨ ਲਈ, ਜੇ ਇੱਕ ਪਿਓ ਦਾ ਹੈਗਾ ਤਾਂ ਉਹ ਪਾ ਰਿਕਾਰਡਿੰਗ। ਪਰ ਤੈਨੂੰ ਇੱਥੇ ਕਹਿ ਰਿਹਾ ਲਾਈਵ ਤੇ ਵੀ ਬਾਜਿਆ, ਤੇਰੀ ਹੋਮਲੈਂਡ ਸਿਕਿਉਰਿਟੀ ਨੂੰ ਕੰਪਲੇਂਟ ਕਰਨੀ ਆ ਆਪ ਜਾ ਕੇ ਸਿਆਟਲ ਹੋਮਲੈਂਡ ਸਿਕਿਉਰਿਟੀ ਆਫਿਸ 'ਚ, ਐਂਡ ਤੈਨੂੰ ਉਸ ਕੰਪਲੇਂਟ ਦੀ ਕਾਪੀ ਵੀ ਭੇਜਾਂਗਾ। ਜਿਹੜੇ ਤੂੰ ਜਾਲੀ ਪੇਪਰ ਲਾ ਕੇ ਪੱਕਾ ਹੋਇਆ ਨਾ, ਨਾ ਤੈਨੂੰ ਨੰਗਾ ਕੀਤਾ, ਮੈਨੂੰ ਬੂਟਾ ਬਾਸੀ ਨਾ ਕਹੀਂ। ਇਹ ਤੇਰੇ ਨਾਲ ਚੈਲੰਜ ਆ। ਐਂਡ ਅੱਜ ਤੱਕ ਰਿਕਾਰਡ ਆ, ਜਿਹੜੀ ਗੱਲ ਕਹੀ ਆ ਨਾ ਉਹ ਪੂਰੀ ਕੀਤੀ ਆ। ਇਹ ਮੇਰਾ ਅੱਜ ਤੱਕ ਦਾ ਰਿਕਾਰਡ ਆ। ਇੰਨਾ ਯਾਦ ਰੱਖੀਂ, ਆਪਣੇ ਲੰਡੂਆਂ ਨੂੰ ਪੁੱਛ ਲਈਂ ਨਾਲਦਿਆਂ ਨੂੰ ਕਿ ਇਹ ਜੋ ਕਹਿੰਦਾ ਕਰਦਾ ਆ, ਕਦੀ ਪਿੱਛੇ ਨਹੀਂ ਹਟਦਾ, ਕਿਉਂਕਿ ਡਰਨ ਵਾਲੇ ਦਿਨ ਤਾਂ ਮੈਂ ਜੰਮਿਆ ਨਹੀਂ ਸੀ। ਤੂੰ ਮੇਰੀ ਕਿੱਕਲੀ ਪਵਾਉਣ ਦੀ ਗੱਲ ਕਰਦਾ ਪੁੱਤ, ਤੂੰ ਮੌਜੇ ਪਾ ਕੇ ਰੱਖੀਂ, ਕਿਉਂਕਿ ਤੈਨੂੰ ਮੈਂ ਨੰਗੇ ਪੈਰੀਂ ਭਜਾਉਣਾ, ਬਾਣੋ ਬਾਣੀ ਤੈਨੂੰ ਪਾਉਂਗਾ। ਹੁਣ ਤੂੰ ਦੇਖ ਲੈ ਤੇਰਾ ਬਣਦਾ ਕੀ ਆ।
ਲਾਲ ਕਬੂਤਰ, ਲਾਲ ਕਬੂਤਰ, ਲਾਲ ਕਬੂਤਰ।
ਤੂੰ ਇੱਕ ਵੀਡੀਓ ਪਾਉਂਗਾ, ਤੈਨੂੰ ਉਹਦਾ ਜਵਾਬ ਦਊਂਗਾ। ਤੂੰ ਦੋ ਪਾਉਂਗਾ, ਤੈਨੂੰ ਦੂਜਾ ਜਵਾਬ ਦਊਂਗਾ। ਤੂੰ ਜਿੰਨੀਆਂ ਵੀਡੀਓ ਪਾਉਂਗਾ, ਤੈਨੂੰ ਹਰ ਵੀਡੀਓ ਦਾ ਜਵਾਬ ਦਊਂਗਾ ਐਂਡ ਸਬੂਤਾਂ ਸਮੇਤ ਡਿਟੇਲ ਦੇ ਨਾਲ ਦਊਂਗਾ। ਤੇਰੇ ਵਾਂਗੂ ਮੂੰਹ ਨਾਲ ਨਹੀਂ ਹੱਗਦਾ ਮੈਂ।
ਜੇ ਦਮ ਹੈ ਨਾ ਮੇਰੇ ਵਾਂਗੂ, ਤਾਂ ਹਰ ਗੱਲ ਦਾ ਜਿਹੜੀ ਤੂੰ ਮੇਰੇ ਤੇ ਐਲੀਗੇਸ਼ਨ ਲਾ ਰਿਹਾ, ਤੇ ਆਪਣੇ ਪਿਓ ਨੂੰ ਨਾਲ ਸਬੂਤ ਰੱਖ। ਬਿੰਗਾ ਮੂੰਹ ਦੱਲਾ, ਬਿੰਗਾ ਮੂੰਹ ਦੱਲਾ। ਅੱਜ ਮੈਂ ਤੇਰੀਆਂ ਵੀਡੀਓ ਦੇਖੀਆਂ ਪੁਰਾਣੀਆਂ ਲੋਕਾਂ ਨੂੰ ਪਾਈਆਂ ਹੋਈਆਂ, ਤੂੰ ਹਰ ਕਿਸੇ ਨੂੰ ਦੱਲਾ ਤੇ ਲੰਡੂ ਸ਼ਬਦ ਵਰਤਦਾ, ਕਿਉਂਕਿ ਇਹ ਦੋਨੇ ਚੀਜ਼ਾਂ ਤੇਰੇ ਦੇ ਵਿੱਚ ਖੁਦ ਨੇ। ਲੰਡੂ ਤੇਰੇ ਮੂੰਹ ਤੇ ਲਿਖਿਆ ਕਿ ਤੂੰ ਬਾਜਵਾ ਲੰਡੂ ਆ, ਤਾਂਹੀਓ ਤੈਨੂੰ ਕੋਈ ਮੂੰਹ ਨਹੀਂ ਲਾਉਂਦਾ, ਕਿਉਂਕਿ ਲੰਡਰ ਨੂੰ ਕੋਈ ਮੂੰਹ ਲਾਉਂਦਾ ਨਹੀਂ ਹੁੰਦਾ। ਤੇ ਦੱਲਪੁਣਾ ਤੇਰੀਆਂ ਹਰਕਤਾਂ ਤੋਂ ਪਤਾ ਲੱਗਦਾ, ਜਿੱਦਾਂ ਦੀ ਤੂੰ ਹਰਕਤਾਂ ਕਰਦਾ।
ਲਾਲ ਕਬੂਤਰ ਲਾਲ।
ਜਿਹੜਾ ਮੂੰਹ ਨਾਲ ਹੱਕ ਕੇ ਉਹੀ ਗੂੰ ਖਾਂਦਾ ਹੋਵੇ, ਉਹ ਦੱਲਾ ਹੀ ਹੁੰਦਾ ਆ। ਸੋ ਬਾਜਿਆ, ਬੰਦੇ ਦਾ ਪੁੱਤ ਬਣ ਜਾ, ਹੁਣ ਭੱਜੀ ਨਾ, ਕਿਉਂਕਿ ਕਿੱਕਲੀ ਤਾਂ ਤੂੰ ਜਿਹੜੀ ਪਾਉਣੀ ਪਾਉਣੀ ਆ, ਮੈਂ ਨਾਲ ਤੇਰਾ ਮਲਵਈ ਗਿੱਧਾ ਤੇ ਝਾਫਾ ਵੀ ਕਰਾਉਣਾ, ਇੰਨਾ ਯਾਦ ਰੱਖੀਂ, ਤਿਆਰੀ ਕਰ ਲਾ ਆਪਣੀ। ਤੂੰ ਨਾ ਅੱਜ ਗਾਣਾ ਲਾਇਆ ਵੀਡੀਓ ਦੇ ਪਿੱਛੇ ਚਮਕੀਲੇ ਦਾ। ਅੱਜ ਤੋਂ 4 ਮਹੀਨੇ ਪਹਿਲਾਂ ਚਮਕੀਲੇ ਦੀ ਇੱਕ ਵੀਡੀਓ ਮੂਵੀ ਆਈ ਸੀ, ਉੱਥੇ ਤੁਸੀਂ ਚਮਕੀਲੇ ਨੂੰ ਰੱਜ ਕੇ ਭੰਡਿਆ ਤੇਰੇ ਵਰਗੇ ਅਖੌਤੀ ਖਾਲਿਸਤਾਨੀਆਂ ਨੇ। ਅੱਜ ਤੂੰ ਮੇਰੇ ਜਿਹੜੀ ਖਿਲਾਫ ਵੀਡੀਓ ਪਾਈ ਆ, ਉਹ ਤੇ ਚਮਕੀਲੇ ਦਾ ਗਾਣਾ ਲਾਇਆ ਹੋਇਆ ਸੀ।
ਅੱਜ ਤੱਕ ਇੱਥੇ ਕੋਈ ਨਾ ਟਿਕਿਆ, ਕੀ ਰਾਜਾ ਕੀ ਰਾਣਾ।
ਤੇ ਕਦੀ ਤਾਂ ਤੁਸੀਂ ਹਰਦੀਪ ਦੀਪੇ ਹੇਅਰ ਨੂੰ ਤੁਸੀਂ ਬਣਾਉਂਦੇ ਹੈਗੇ ਆ ਹੀਰੋ। ਮੈਂ ਇਹ ਨਹੀਂ ਕਹਿੰਦਾ ਚਮਕੀਲਾ ਚੰਗਾ ਸੀ ਜਾਂ ਮਾੜਾ ਸੀ, ਕਿਉਂਕਿ ਮੈਂ ਚਮਕੀਲੇ ਦੇ ਗਾਣੇ ਸੁਣਦਾ ਨਹੀਂ, ਮੈਨੂੰ ਪਤਾ ਹੀ ਨਹੀਂ ਕੀ ਕਾਰਵਾਈ ਕੀਤੀ ਉਹਨੇ। ਪਰ ਪੁੱਤ ਤੂੰ ਦੋਗਲਾ ਬੰਦਾ ਆ, ਤੇਰੇ ਵਰਗੇ ਦੋਗਲੇ ਹੁੰਦੇ ਆ। ਕਦੀ ਤੁਸੀਂ ਉਹਨੂੰ ਭੰਡਦੇ ਆ, ਕਦੀ ਉਹਦੇ ਗਾਣੇ ਲਾਉਂਦੇ ਆ। ਮੈਨੂੰ ਤਾਂ ਥੋੜਾ ਇਹ ਵੀ ਸ਼ੱਕ ਪੈਂਦਾ ਖਰਾ ਚਮਕੀਲਾ ਵੀ ਤੁਹਾਡੇ ਘਰੇ ਗੇੜੇ ਮਾਰਦਾ ਰਿਹਾ। ਅੱਜ ਇੱਕ ਖਾਲਿਸਤਾਨੀ ਵੀਰ ਦਾ ਫੋਨ ਆਇਆ ਸੀ, ਉਹ ਵੀ ਤੈਨੂੰ ਸੁਨੇਹਾ ਦੇਣਾ। ਉਹਨੇ ਕਿਹਾ ਬਾਜੇ ਨੂੰ ਭਾਵੇਂ ਮੇਰਾ ਨਾਂ ਲੈ ਕੇ ਸੁਨੇਹਾ ਦੇ ਦੀਂ, ਪਰ ਮੈਂ ਉਹਦਾ ਹਾਲੇ ਨਾਂ ਨਹੀਂ ਲੈਣਾ। ਉਹ ਕਹਿੰਦਾ ਬਾਜੇ ਨੂੰ ਕਹੀਂ ਸ਼ਿਲਾਜੀਤ ਵੇਚਿਆ ਕਰ ਟਿਕਟੌਕ ਤੇ, ਨਾਲੇ ਪਿੱਛੇ ਆਪਣੇ ਕੈਮਰਾ ਲਵਾ ਲਾ, ਕਿਉਂਕਿ ਤੈਨੂੰ ਰੋਜ਼ ਦੇਖਣਾ ਪਿਆ ਕਰਨਾ, ਹੁਣ ਤੇਰੀ ਕੌਣ ਮਾਰ ਗਿਆ। ਇਸ ਕਰਕੇ ਬਾਜੇ ਆਹ ਗੱਲਾਂ ਨੋਟ ਕਰ ਲਈਂ, ਦੋਗਲਾਪਨ ਛੱਡ ਦੇ। ਫਿਰ ਕਵਾਂਗਾ ਕੱਲ੍ਹ ਨੂੰ ਤੇਰੀ ਵੀਡੀਓ ਦੀ ਉਡੀਕ ਰਹੂਗੀ, ਤਾਂ ਕਿ ਮੈਂ ਉਦੋਂ ਬਾਅਦ ਚ ਪਾਉਣੀ ਆ। ਵਧੀਆ ਟਾਈਮ ਪਾਸ ਹੋ ਰਿਹਾ। ਮਿਲਦੇ ਆ ਕੱਲ੍ਹ ਨੂੰ ਫਿਰ, ਬਾਏ ਡਾਰਲਿੰਗ।
ਲਾਲ ਕਬੂਤਰ, ਲਾਲ ਕਬੂਤਰ, ਲਾਲ ਕਬੂਤਰ।